ਉੱਤਰਾਖੰਡ ਦੀ ਚਾਰ ਧਾਮ ਯਾਤਰਾ ਹਮੇਸ਼ਾ ਸ਼ਰਧਾਲੂਆਂ ਲਈ ਅਟੁੱਟ ਵਿਸ਼ਵਾਸ ਦਾ ਇੱਕ ਪ੍ਰਤੀਕ ਬਣ ਕੇ ਰਹੀ ਹੈ, ਪਰ ਇਸ ਸਾਲ ਕੇਦਾਰਨਾਥ ਧਾਮ ਤੱਕ ਪਹੁੰਚਣ ਵਾਲੇ ਸ਼ਰਧਾਲੂਆਂ ਨੂੰ ਆਪਣੀਆਂ ਜੇਬਾਂ ਥੋੜ੍ਹੀਆਂ ਢਿੱਲੀਆਂ ਕਰਨੀਆਂ ਪੈ ਸਕਦੀਆਂ ਨੇ। ਉੱਤਰਾਖੰਡ ਸਿਵਲ ਐਵੀਏਸ਼ਨ ਡਿਵੈਲਪਮੈਂਟ ਅਥਾਰਟੀ ਨੇ ਹੈਲੀਕਾਪਟਰ ਸੇਵਾ ਦੇ ਕਿਰਾਇਆਂ ਦੇ ਵਿੱਚ 49% ਤੱਕ ਦਾ ਵਾਧਾ ਕਰ ਦਿੱਤਾ ਹੈ। ਹੁਣ ਜੇ ਤੁਸੀਂ ਗੁਪਤਕਾਸ਼ੀ ਤੋਂ ਕੇਦਾਰਨਾਥ ਜਾਣਾ ਚਾਹੁੰਦੇ ਹੋ ਤਾਂ ਰਾਊਂਡ ਟ੍ਰਿਪ ਲਈ 12,444 ਰੁਪਏ ਖਰਚਣੇ ਪੈ ਸਕਦੇ ਨੇ, ਜਦੋਂ ਕਿ ਪਹਿਲਾਂ ਇਹ ਕਿਰਾਇਆ ਸਿਰਫ 8500 ਰੁਪਏ ਸੀ। ਫਾਟਾ ਤੋਂ ਕੇਦਾਰਨਾਥ ਦਾ ਕਿਰਾਇਆ 6500 ਤੋਂ ਵੱਧ ਕੇ 8900 ਰੁਪਏ ਕਰ ਦਿੱਤਾ ਗਿਆ, ਜਦੋਂ ਕਿ ਸਿਰਸੀ ਤੋਂ ਹੁਣ ਯਾਤਰੀਆਂ ਨੂੰ 8500 ਰੁਪਏ ਦੇਣੇ ਪੈ ਸਕਦੇ ਨੇ। ਇਹ ਵਾਧਾ ਆਖਿਰ ਕਿਉਂ ਕੀਤਾ ਗਿਆ ਹੈ? ਅਧਿਕਾਰੀਆਂ ਦੇ ਅਨੁਸਾਰ ਯਾਤਰੀਆਂ ਦੀ ਸੁਰੱਖਿਆ ਸਭ ਤੋਂ ਵੱਡੀ ਤਰਜੀਹ ਹੈ। ਹਾਲ ਹੀ ਦੇ ਸਾਲਾਂ ਦੇ ਵਿੱਚ ਕਈ ਹੈਲੀਕਾਪਟਰ ਹਾਦਸਿਆਂ ਤੋਂ ਬਾਅਦ DGCA ਨੇ ਸਖਤ ਨਿਰਦੇਸ਼ ਜਾਰੀ ਕੀਤੇ ਸੀ ਕਿ ਹੁਣ ਕੇਦਾਰਨਾਥ ਸਮੇਤ ਚਾਰ ਧਾਮਾਂ ਦੇ ਵਿੱਚ ਆਟੋਮੈਟਿਕ ਮੌਸਮ ਸਟੇਸ਼ਨ, ATC system, PTZ ਕੈਮਰੇ, VHF set ਅਤੇ ਆਧੁਨਿਕ ਉਪਕਰਨ ਲਗਾਏ ਜਾ ਰਹੇ ਨੇ। ਇਸ ਤੋਂ ਇਲਾਵਾ ਦੋ ਵੱਡੇ ਕੰਟਰੋਲ ਰੂਮ, ਇੱਕ ਦੇਹਰਾਦੂਨ ਤੇ ਦੂਜਾ ਸਿਰਸੀ, ਯਾਤਰਾ ਦੀ ਨਿਗਰਾਨੀ ਲਈ ਬਣਾਏ ਗਏ ਨੇ। ਯਾਤਰਾ 15 ਸਤੰਬਰ ਤੋਂ ਸ਼ੁਰੂ ਹੋਣ ਦੀ ਸੰਭਾਵਨਾ ਹੈ ਅਤੇ ਟਿਕਟਾਂ ਦੀ ਆਨਲਾਈਨ ਬੁਕਿੰਗ 10 ਸਤੰਬਰ ਤੋਂ IRCTC ਦੀ ਵੈਬਸਾਈਟ ਤੋਂ ਸ਼ੁਰੂ ਹੋ ਜਾਵੇਗੀ। ਭਾਵੇਂ ਕਿਰਾਏ ਵੱਧ ਚੁੱਕੇ ਨੇ, ਪਰ ਸਰਕਾਰ ਦਾ ਕਹਿਣਾ ਹੈ ਕਿ ਇਹ ਫੈਸਲਾ ਸ਼ਰਧਾਲੂਆਂ ਦੀ ਸੁਰੱਖਿਆ ਅਤੇ ਸੁਚੱਜੇ ਪ੍ਰਬੰਧਨ ਦੇ ਲਈ ਲਿਆ ਗਿਆ ਹੈ। ਉੱਤਰਾਖੰਡ ਦੀ ਚਾਰ ਧਾਮ ਯਾਤਰਾ ਹਮੇਸ਼ਾ ਸ਼ਰਧਾਲੂਆਂ ਲਈ ਅਟੁੱਟ ਵਿਸ਼ਵਾਸ ਦਾ ਇੱਕ ਪ੍ਰਤੀਕ ਬਣ ਕੇ ਰਹੀ ਹੈ, ਪਰ ਇਸ ਸਾਲ ਕੇਦਾਰਨਾਥ ਧਾਮ ਤੱਕ ਪਹੁੰਚਣ ਵਾਲੇ ਸ਼ਰਧਾਲੂਆਂ ਨੂੰ ਆਪਣੀਆਂ ਜੇਬਾਂ ਥੋੜ੍ਹੀਆਂ ਢਿੱਲੀਆਂ ਕਰਨੀਆਂ ਪੈ ਸਕਦੀਆਂ ਨੇ। ਉੱਤਰਾਖੰਡ ਸਿਵਲ ਐਵੀਏਸ਼ਨ ਡਿਵੈਲਪਮੈਂਟ ਅਥਾਰਟੀ ਨੇ ਹੈਲੀਕਾਪਟਰ ਸੇਵਾ ਦੇ ਕਿਰਾਇਆਂ ਦੇ ਵਿੱਚ 49% ਤੱਕ ਦਾ ਵਾਧਾ ਕਰ ਦਿੱਤਾ ਹੈ। ਹੁਣ ਜੇ ਤੁਸੀਂ ਗੁਪਤਕਾਸ਼ੀ ਤੋਂ ਕੇਦਾਰਨਾਥ ਜਾਣਾ ਚਾਹੁੰਦੇ ਹੋ ਤਾਂ ਰਾਊਂਡ ਟ੍ਰਿਪ ਲਈ 12,444 ਰੁਪਏ ਖਰਚਣੇ ਪੈ ਸਕਦੇ ਨੇ, ਜਦੋਂ ਕਿ ਪਹਿਲਾਂ ਇਹ ਕਿਰਾਇਆ ਸਿਰਫ 8500 ਰੁਪਏ ਸੀ। ਫਾਟਾ ਤੋਂ ਕੇਦਾਰਨਾਥ ਦਾ ਕਿਰਾਇਆ 6500 ਤੋਂ ਵੱਧ ਕੇ 8900 ਰੁਪਏ ਕਰ ਦਿੱਤਾ ਗਿਆ, ਜਦੋਂ ਕਿ ਸਿਰਸੀ ਤੋਂ ਹੁਣ ਯਾਤਰੀਆਂ ਨੂੰ 8500 ਰੁਪਏ ਦੇਣੇ ਪੈ ਸਕਦੇ ਨੇ। ਇਹ ਵਾਧਾ ਆਖਿਰ ਕਿਉਂ ਕੀਤਾ ਗਿਆ ਹੈ? ਅਧਿਕਾਰੀਆਂ ਦੇ ਅਨੁਸਾਰ ਯਾਤਰੀਆਂ ਦੀ ਸੁਰੱਖਿਆ ਸਭ ਤੋਂ ਵੱਡੀ ਤਰਜੀਹ ਹੈ। ਹਾਲ ਹੀ ਦੇ ਸਾਲਾਂ ਦੇ ਵਿੱਚ ਕਈ ਹੈਲੀਕਾਪਟਰ ਹਾਦਸਿਆਂ ਤੋਂ ਬਾਅਦ DGCA ਨੇ ਸਖਤ ਨਿਰਦੇਸ਼ ਜਾਰੀ ਕੀਤੇ ਸੀ ਕਿ ਹੁਣ ਕੇਦਾਰਨਾਥ ਸਮੇਤ ਚਾਰ ਧਾਮਾਂ ਦੇ ਵਿੱਚ ਆਟੋਮੈਟਿਕ ਮੌਸਮ ਸਟੇਸ਼ਨ, ATC system, PTZ ਕੈਮਰੇ, VHF set ਅਤੇ ਆਧੁਨਿਕ ਉਪਕਰਨ ਲਗਾਏ ਜਾ ਰਹੇ ਨੇ। ਇਸ ਤੋਂ ਇਲਾਵਾ ਦੋ ਵੱਡੇ ਕੰਟਰੋਲ ਰੂਮ, ਇੱਕ ਦੇਹਰਾਦੂਨ ਤੇ ਦੂਜਾ ਸਿਰਸੀ, ਯਾਤਰਾ ਦੀ ਨਿਗਰਾਨੀ ਲਈ ਬਣਾਏ ਗਏ ਨੇ। ਯਾਤਰਾ 15 ਸਤੰਬਰ ਤੋਂ ਸ਼ੁਰੂ ਹੋਣ ਦੀ ਸੰਭਾਵਨਾ ਹੈ ਅਤੇ ਟਿਕਟਾਂ ਦੀ ਆਨਲਾਈਨ ਬੁਕਿੰਗ 10 ਸਤੰਬਰ ਤੋਂ IRCTC ਦੀ ਵੈਬਸਾਈਟ ਤੋਂ ਸ਼ੁਰੂ ਹੋ ਜਾਵੇਗੀ। ਭਾਵੇਂ ਕਿਰਾਏ ਵੱਧ ਚੁੱਕੇ ਨੇ, ਪਰ ਸਰਕਾਰ ਦਾ ਕਹਿਣਾ ਹੈ ਕਿ ਇਹ ਫੈਸਲਾ ਸ਼ਰਧਾਲੂਆਂ ਦੀ ਸੁਰੱਖਿਆ ਅਤੇ ਸੁਚੱਜੇ ਪ੍ਰਬੰਧਨ ਦੇ ਲਈ ਲਿਆ ਗਿਆ ਹੈ।